ਆਹ ਫੁੱਲ ਸਾਰੇ ਤੋੜੀ ਹੁੰਦੇ ਆ।
ਹਾਂ, ਲੱਗਦਾ ਸੋਹਣੇ ਆ ਕਈਆਂ ਨੂੰ। ਮੇਰੇ ਤਾਂ ਨਾ ਖੀਰੇ ਜਿਹੇ ਦੇ ਫੁੱਲਾਂ ਦੇ ਵਿੱਚ ਬਹੁਤ ਸੋਹਣਾ ਲੱਗਦਾ ਜਿੱਦਾਂ
ਆਪਾਂ ਝੂਲੇ ਜਿਹੇ ਵੀ ਕਹਿੰਦੇ ਆ।
ਝੂਲੇ ਝੂਲੇ ਕੁਰਸੀ ਤਾਂ ਲਾ ਕੇ ਰੱਖੀਆਂ।
ਨਹੀਂ, ਇਹਨਾਂ ਤੇ ਨਹੀਂ, ਇਹਨਾਂ ਤੇ ਨਹੀਂ। ਆ ਆਇਆ ਸੀ ਉਦਣ ਮਾਲੀ, ਉਹਨੇ ਸਾਰੇ ਪੱਟ ਕੇ ਲੈ ਗਏ, ਪੱਟ ਤੇ ਵਿੱਚੋਂ ਫੁੱਲ ਫੰਡ ਜਿਹੜੇ ਵਾਧੂ ਘਾਟੂ ਸੁੱਕੇ ਸੱਕੇ ਸੀ ਪੱਟ ਤੇ।
ਹਾਂ,
ਹੁਣ ਦੁਬਾਰਾ ਹੋਊਗਾ,
ਆਹ ਸੋਹਣੇ ਨਿੱਕੇ ਨਿੱਕੇ ਲੱਗਦੇ ਆ।
ਹੁਣ ਲੱਗਣਗੇ ਦੁਬਾਰਾ ਸਾਰੇ ਫਿਰ। ਸਤਿਗੁਰੂ ਫੁੱਲਾਂ ਫੁੱਲਾਂ ਨੂੰ ਦੇਖ ਕੇ ਜੀ ਲੱਗਦਾ ਨਾ। ਆ ਝੂਲਾ ਹੈ ਨਾ ਹਜੇ ਦਾ ਝੂਲਾ ਇਹਦਾ।
ਪਤਾ ਲੱਗ ਕਿੱਥੇ ਨਹੀਂ ਮੈਂ ਝੂਲ ਦੇਖਿਆ ਇਹ ਤੇ ਲੱਗ।
ਆਉਣੇ ਆਉਣੇ ਆ।
ਬਣ ਗਿਆ ਰਸ।
ਰਸ ਬਣ ਗਿਆ, ਬਣਾ ਕੇ ਤੇ ਦੁੱਗਣਾ।
ਇਹ ਅੱਗੇ ਇਦਾਂ ਤੇ ਝੂਟ ਲਈਦਾ ਸੀ ਏਦਾਂ ਫੜ ਕੇ ਏਦਾਂ ਕੱਚ ਕੱਚ ਦੇ ਮੋਬਾਈਲ ਲਿਆ।
ਹਾਂ, ਏਦਾਂ ਹੀ ਝੂਟੇ ਹੁੰਦੇ ਸੀਗੇ। ਨਹੀਂ ਹਜੀਤ, ਇਹਨਾਂ ਦੇ ਫਸਾ ਲਾ ਲੱਤਾਂ, ਇਹਨਾਂ ਦੇ ਲੱਤਾਂ ਫਸਾ ਲਾ, ਨਹੀਂ ਤਾਂ ਥੱਲੇ ਖੁੱਲੇ ਹੀ ਆ ਤਾਂ।
ਖੁੱਲੇ ਨੇ ਤੇ ਕੁੰਡੀ ਬਣੀ ਤੇ ਪਰ ਪੈਰ ਪਾ ਲੈਣਾ ਸਿੱਧੇ।
ਉਹੀ ਮੈਂ ਕਹਿੰਦੀ ਸੀ, ਮੈਂ ਕਿਹਾ ਇਦਾਂ ਹੀ ਆ, ਪੀਂਘ ਵਾਂਗੂ ਚੜ੍ਹ ਕੇ ਉੱਤੇ ਤਾਂ ਪੀਂਘ ਝੂਟ ਲਾ, ਨਾ ਪੰਗਾ ਨਾ ਲਈ। ਆ ਖੋਲੇ ਪਤਾ ਨਹੀਂ ਕਾਹਤੋਂ ਨਹੀਂ ਪੀਂਘ, ਉਹ ਤਾਂ ਖੋਲ ਲਈਆਂ ਥੱਲੇ ਹਨਾ।
ਅੰਦਰ ਕਹਿੰਦੇ ਝੂਟਾ ਆ ਤੇ ਮੈਂ ਚੜੀ ਸੀ।
ਮੈਂ ਵੀ ਚੜੀ ਸੀ ਉਦੋਂ। ਮੈਂ ਨਹੀਂ ਉਦੋਂ ਤਾਂ ਨਹੀਂ ਚੜ੍ਹ ਹੁੰਦਾ ਫਿਰ, ਮੈਂ ਤੋਂ ਨਹੀਂ ਚੜ੍ਹ ਹੁੰਦਾ, ਮੈਂ ਉੱਥੇ ਤੱਕ ਚੜ੍ਹ ਜਾਂਦੀ ਆ।
ਤੂੰ ਚੜੋ। ਤੂੰ ਚੜ੍ਹ ਤਾਂ ਹੋ ਜਾਂਦਾ। ਨਹੀਂ, ਮੈਂ ਬਾਹਲਾ ਤਾਂ ਚੜ੍ਹ ਸਕਦੀ ਮੈਂ।
ਇੱਧਰ ਹੀ ਚੜ੍ਹ ਜਾ, ਇੱਧਰ ਚੜ੍ਹ। ਮੈਂ ਇੱਥੇ ਤੱਕ ਤਾਂ ਚੜ੍ਹ ਜਾਂਦੀ ਆ, ਉੱਪਰ ਨਹੀਂ ਪੈਰ ਰੱਖਦਾ। ਇੱਧਰ ਕਿਤੇ ਚੜ੍ਹ ਜਾਏਂਗੀ ਤੂੰ ਜਾਂ ਪੈ ਜਾ
ਔਰ ਸਮਰਾਟ ਸਮਰਾਟ ਆ ਮੈਂ ਉਹਦਾ ਸਮਰਾਟ।
ਸਮਰਾ। ਨਹੀਂ ਨਹੀਂ, ਇੱਥੇ ਪੈ ਜਾ ਹਰਜੀਤ।
ਇਹ ਗੱਲ ਆ। ਚੜ੍ਹ ਜਾ। ਗੋਡਾ ਦਾ ਉਹਦਾ ਗੋਡਾ।
ਮੈਂ ਕੱਲ ਹਰਜੀਤ ਉੱਥੇ ਡੂਮਣਾ ਲੱਗਿਆ ਸੀਗਾ, ਸੁੱਖਾ ਬਹਿ ਗਈ ਆ ਕੇ ਉਸ ਝੂਲੇ ਤੇ ਪਹਿਲਾਂ ਹੈ।
ਸਾਡੇ ਵੀ ਸਾਡੇ ਪਰਸੋਂ ਆਇਆ ਸੀਗਾ ਨਿੱਕੀ ਬੱਖੀ ਵਾਲਾ।
ਹਾਂ, ਨਿੱਕੀ ਵਾਲਾ ਸੀਗਾ।
ਹਾਂ, ਸਾਡੇ ਪਰਸੋਂ ਆਇਆ ਸੀਗਾ, ਪਰਸੋਂ ਵਾਲੇ ਭੁੱਲ ਗਿਆ ਥੋੜੇ ਚਿਰ ਬਾਅਦ ਘੰਟੇ ਨੂੰ।
ਅੱਛਾ, ਆਹ ਦੇਖੀ ਬੇਲ ਕਿੰਨੀ ਸੋਹਣੀ ਭਰੀ ਹੈ ਨਾ, ਹਜੇ ਤਾਂ ਹਵਾ ਨਾਲ ਝੜ ਗਏ ਸਾਰੇ ਫੁੱਲ ਨਾ, ਕਿੰਨੇ ਫੁੱਲ ਹੀ ਰਹਿ ਜਾਂਦੇ ਆ।
ਹਮ। ਆਹ ਮੈਂ ਤੇ ਪਤਾ ਨੀ ਕੌਣ ਮੰਗਦਾ ਸੀਗਾ ਤੇ ਮੰਗਦਾ ਸੀ ਕੌਣ।
ਗੁਰਪ੍ਰੀਤ ਹੁਣੇ ਮੰਗਦੇ
ਲੈ ਕੇ ਜਾਊਂਗੀ ਇੱਥੇ ਮੈਂ ਕੱਲ੍ਹ ਛੋੜ ਕੇ ਜਾਊਂਗੀ ਤੇ ਬਹੁਤ ਕੁਛ ਹੈ।
ਇੱਧਰ ਤੇ ਮੈਂ ਜੀ ਲੱਗਦਾ।
ਇਹ ਤਾਂ ਮੈਂ ਆਰਾਮ ਨਾਲ ਤੇ ਡੈਗ ਹੀ ਨਹੀਂ ਆਰਾਮ ਦੇ ਨੂੰ।
ਮੈਂ ਬਹਿੰਦੀ ਰੋਜ਼ਾ ਬੈਠਣਾ ਹੀ ਬੜਾ ਔਖਾ ਆ। ਆਏ ਹਾਏ,
ਆ ਜਿੰਨੇ ਆਹ ਪੇੜ ਹੁੰਦੇ ਆ ਵਾਲੇ ਜਿਹੜੇ ਬਿਨਾਂ ਪਾਣੀ ਵਾਲੇ ਹੁੰਦੇ ਆ, ਇਹਨਾਂ ਨੂੰ ਹਰੇਕ ਨੂੰ ਫੁੱਲ ਖਿੜਦਾ।
ਹਾਂ, ਬਿਨਾਂ ਪਾਣੀ ਵਾਲੇ।
ਮਤਲਬ ਇਹਨਾਂ ਨੂੰ ਪਾਣੀ ਬਹੁਤ ਘੱਟ ਪੈਂਦਾ, ਇਹਨਾਂ ਨੂੰ ਪਾਣੀ ਦੀ ਲੋੜ ਨਹੀਂ ਹੁੰਦੀ ਇਹਨਾਂ ਨੂੰ ਜ਼ਿਆਦਾ।
ਅੱਛਾ,
ਹੂੰ।
ਹੁਣ ਚਕੋਤਰਾ ਫੁੱਟਣ ਲੱਗਿਆ ਹਨਾ।
ਹੁਣ ਹਰੇ ਹਰੇ ਬਸ ਹੁਣ ਹਾਂ ਫੁੱਲ ਆਏ ਹੋਏ ਆ।
ਫੁੱਟਣ ਕੀ ਹੁਣੇ ਬਸ ਇਹਨੂੰ ਫੁੱਲ ਲੱਗ ਜਾਣੇ, ਮੇਰਾ ਝੜ ਗਏ ਫੁੱਲ ਲੱਗ ਕੇ ਹਨਾ। ਆ ਸੰਤਰੇ ਦਾ ਪੇੜ ਆ ਨਾ, ਮੈਨੂੰ ਲੱਗਿਆ ਸੀ ਜਿੱਦਾਂ ਹੈਗਾ ਉਹ।
ਕਿਹੜਾ ਸੰਤਰਾ? ਇਹ ਵੀ ਚਕੋਤਰੇ ਦਾ ਹੀ ਹੈ?
ਨਹੀਂ, ਉਹ ਮਾਲੀ ਉਹਦੇ ਕਹਿੰਦਾ ਸੀ ਸੰਤਰਾ ਆ।
ਨਹੀਂ ਕੀ ਆਹੀ ਹਰਾ ਹੋਇਆ ਹੈ।
ਹੈ ਸੰਤਰਾ ਆ, ਮਾਲੀ ਕਹਿੰਦਾ ਸੀ ਉਹਨੇ, ਕਹਿੰਦਾ ਆ ਸੰਤਰਾ ਆ, ਕਹਿੰਦਾ ਇਹ ਹੋਰ ਸੰਤਰਾ ਆ, ਖਨੀ ਕਿੰਨਾ ਦੇ ਕਹਿੰਦਾ ਸੀਗਾ, ਉਹਨਾਂ ਦੇ ਲਾਇਆ ਸੀ ਸੰਤਰਾ, ਕਹਿੰਦਾ ਕੁਆਂਟਲਾਂ ਦੇ ਹਿਸਾਬ ਲੱਗਦੇ ਆ ਸੰਤਰੇ ਐਡੇ ਕੁ ਪੇੜ ਨੂੰ। ਇਹ ਕਹਿੰਦਾ ਵੱਡਾ ਹੋ ਗਿਆ, ਕਹਿੰਦਾ ਲੱਗੇ ਨਹੀਂ ਹਲੇ ਇਹਨੂੰ, ਕਹਿੰਦਾ ਸੀ ਹੋਰ ਆ ਇਹ।
ਗੁਲਾਬੀ।
ਨਹੀਂ ਗੁਲਾਬੀ ਤਾਂ ਹਰਜੀਤ ਇਹ ਪੀਲਾ ਹੀ ਸੀ ਪਹਿਲਾਂ, ਪੀਲਾ ਪਹਿਲਾਂ ਗੁਲਾਬੀ ਹੋਣਾ, ਧੁੱਪ ਨਾਲ ਪੀਲੇ ਹੋ ਗਏ ਮੈਨੂੰ ਲੱਗਦਾ।
ਆ ਦੇਖਿਓ, ਅਲੱਗ ਅਲੱਗ ਰੰਗ ਆ ਦੇਖ।
ਆਪਣਾ ਨਹੀਂ ਵੈਰਾਈਟੀ। ਲਿਜਾਣੀਆਂ ਪੈਣੀਆਂ ਦੋ ਚਾਰ
ਪਰ ਵੈਰਾਈਟੀ ਹੋਣੀ ਹਰਜੀਤ, ਆ ਦੇ ਦੋ ਰੰਗਾ ਛੋਟੀ ਦੋ ਰੰਗਾ।
ਹੂੰ। ਉਹ ਤਾਂ ਹਰਾ ਖਾਂਦੇ ਮੈਨੂੰ ਲੱਗਦਾ।
ਮੱਖੀਆਂ ਖਾਂਦੀਆਂ, ਮੱਖੀਆਂ ਹੈ। ਆਇਆ
ਨਹੀਂ, ਡੈਡੀ ਦੀ ਬਣਾ ਲਾ ਤਾਂ ਪਤਾ ਲੱਗਿਆ ਬਾਹਰ ਹੋਰ ਟੌਰ ਹੁੰਦੀ ਹੈ, india ਹੋਰ ਟੌਰ ਹੁੰਦੀ ਹੈ।
ਨਹੀਂ ਡੈਡੀ ਦੇ ਕੱਪੜੇ ਨਹੀਂ, ਕੱਪੜੇ ਉਹ ਸਾਰੇ ਚੈੱਕ ਕਰ ਲਏ ਨਾ ਸਾਰਾ ਕੁਛ
ਹੁਣ ਬਲੌਕ ਵਾਲੇ
ਹੈ। ਹੈਗਾ ਤਾਂ ਮੇਰੇ ਵੀ ਠੀਕ ਹੈ ਨਾ।
ਬਲੌਕ ਵਾਲੇ ਚੈੱਕ ਕਰ ਦਿੰਦੇ। ਮੈਂ ਕਿਹਾ ਬਲੌਕ ਵਾਲੇ ਚੈੱਕ ਕਰਦੇ ਆ।
ਮੈਂ ਕਰਨਾ, ਮੈਂ ਗੱਲ ਕਰ ਲਈ, ਗੱਲ ਕਰ ਲਈ ਮੈਂ।
ਅੱਛਾ ਅੱਛਾ।
ਆ ਜਾ ਜੀ।